ਲਓ ਵੀ ਮਿੱਤਰੋ, ਪੰਜਾਬੀ ਤਾਂ ਕਹਿੰਦੇ ਉਹ ਕੌਮ ਆ ਜਿਹੜੀ ਕਿ ਲੰਗਰ ਲਾਉਂਦੀ ਆ ਤੇ ਭੁੱਖਿਆਂ ਨੂੰ ਰਜਾਉਂਦੀ ਆ। ਤੇ ਇਹ ਤਾਂ ਮਿੱਤਰੋ ਕੰਮ ਬਹੁਤ ਗਲਤ ਹੋ ਗਿਆ ਸੀ ਅੰਡਿਆਂ ਵਾਲਾ, ਪਰ ਜਿਹੜਾ ਕਿ ਹਜੇ ਵੀ ਬੇੜਾ ਮਿੱਤਰਾਂ ਨੇ ਸੰਭਾਲ ਲਿਆ। ਜਿਹੜਾ ਹੋਣਾ ਸੀ ਬਈ ਜੀ ਹੋ ਗਿਆ, ਉਹਦੇ ਬਾਰੇ ਆਪਾਂ ਜ਼ਿਆਦਾ ਚਰਚਾ ਨਾ ਕਰਦੇ ਹੋਏ ਉਹਨਾਂ ਨੇ ਕੀ ਕੀਤਾ ਨਾ ਜੀ, ਵੀਡੀਓ ਦੇਖੋ ਪਹਿਲਾਂ ਤਾਂ।
ਹੁਣ ਤਾਂ ਜਿਹੜਾ ਵੀ ਤੁਹਾਡੇ ਪੈਸੇ ਦਾ ਦੇਣ ਲੈਣ ਭੁਲੇਖਾ ਸੀ, ਉਹ ਨਿਬੜ ਗਿਆ।
ਹਾਂਜੀ ਹਾਂਜੀ ਆਹ ਇੱਕੀ ਸੌ ਰੁਪਏ ਜਿਹੜਾ ਰਾਤ ਲਾਏ ਦਾ ਸਾਡੇ ਕੋਲੇ ਵਾਪਸ ਆ ਗਏ ਸੀ, ਉਹ ਅਸੀਂ ਇੱਕੀ ਸੌ ਰੁਪਏ ਨੂੰ ਦੇ ਕੇ ਚੱਲੇ ਜੀ ਤੇ ਇੱਕ ਪੰਜ ਸੌ ਰੁਪਏ ਨੂੰ ਵੱਧ ਦੇ ਕੇ ਚੱਲੇ ਜੀ।
ਅੱਛਾ, ਇੱਕੀ ਸੌ ਰੁਪਏ ਜਿਹੜਾ ਤੁਹਾਡਾ ਦੇਣ ਲੈਣ ਸੀ ਉਹ ਅੰਡਿਆਂ ਦਾ ਤੇ ਪੰਜ ਸੌ ਰੁਪਏ ਇਨਾਮ ਵਜੋਂ।
ਹਾਂਜੀ ਹਾਂਜੀ, ਪੰਜ ਸੌ ਇਨਾਮ ਵਜੋਂ।
ਜਿਵੇਂ ਤੁਸੀਂ ਆਹ ਵੀਡੀਓ ਦੇਖ ਲਈ, ਇਹਦੇ ਵਿੱਚ ਉਹ ਵੀ ਹੋਇਆ, ਚਲੋ ਇੱਕੀ ਸੌ ਰੁਪਈਆ ਦੇਣਾ ਸੀ, ਇੱਕੀ ਸੌ ਰੁਪਈਆ ਦਿੰਦੇ ਹੋਏ ਨਾਲ ਪੰਜ ਸੌ ਰੁਪਈਆ ਵੱਧ ਦੇ ਗਏ, ਕਿਵੇਂ ਲਾ ਲਓ। ਪਰ ਕਹਿੰਦੇ ਆ ਨਾ ਸਿਆਣੇ, ਕਰ ਬੰਦਾ ਕਵੇਲੇ ਦਾ ਭੁੱਲਿਆ ਵੇਲੇ ਨਾਲ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਚਲੋ ਜੋ ਵੀ ਹੋਇਆ ਗਲਤ ਸੀ। ਇੱਕ ਵਾਰ ਦੀ ਗੱਲ ਆ ਦੋਸਤੋ, ਬੰਦੇ ਨੇ ਨਾ ਕਿਸੇ ਦੇ ਇੱਕ ਸੌ ਤੇ ਦਸ ਰੁਪਈਏ ਦੇਣੇ ਸੀ, ਉਹ ਗਲਤੀ ਦੇ ਨਾਲ ਗਿਆ ਭੁੱਲ। ਹੁਣ ਉਹ ਨਾ ਤਾਂ ਬੰਦੇ ਦਾ ਫੋਨ ਨੰਬਰ ਰੇਹੜੀ ਵਾਲੇ ਦਾ, ਨਾ ਉਹਦਾ ਸਕੈਨਰ, ਪਰ ਬੰਦਾ ਨਾ ਸਪੈਸ਼ਲ ਬਈ ਜੀ ਸਪੈਸ਼ਲ ਘੱਟੋ ਘੱਟ ਵੀ ਚਾਲੀ ਪੰਤਾਲੀ ਕਿਲੋਮੀਟਰ ਸਪੈਸ਼ਲ ਦੇਣ ਗਿਆ ਕਾਰ ਦੇ ਉੱਤੇ ਰੁਪਈਏ ਦਾ। ਯਾਰ ਮੇਰੇ ਦਾ ਮਨ ਦੇ ਵਿੱਚ ਦੁਖੀ ਜੇ ਜਾਊਗਾ ਵੀ ਆਪਾਂ ਉਹਦੇ ਰੁਪਈਏ ਦੇਣੇ ਆ ਤੇ ਨਾਲੇ ਅਗਲੇ ਨੂੰ ਲੱਗੂ ਵੀ ਇਹ ਚੋਰ ਆ ਜਾਂ ਕੀ ਹੈ, ਸਪੈਸ਼ਲ ਦੇਣ ਗਿਆ। ਪਰ ਜੋ ਵੀ ਹੋਇਆ ਮਿੱਤਰੋ, ਚਲੋ ਗਲਤ ਹੈ ਸਹੀ ਹੈ।